ਵਾਹਿਗੁਰੂ। ਅਖੰਡ ਪਾਠ ਵੈਸੇ ਤਾਂ ਗੁਰਮਤਿ ਨਹੀਂ ਹੈ, ਮਨਮਤ ਹੈ ਟੋਟਲ। ਇਹਦੇ ਵਿੱਚ ਆਪਾਂ ਗੁਰੂ ਦੀ ਖੁਸ਼ੀ ਨਹੀਂ ਲੈਂਦੇ, ਸਗੋਂ ਉਲਟਾ ਆਪਾਂ ਨੂੰ ਨਾ ਉਹਦਾ ਚੀਜ਼ ਦਾ ਨੁਕਸਾਨ ਹੁੰਦਾ ਆ। ਜੇ ਆਪਾਂ ਵਾਹਿਗੁਰੂ ਨੂੰ ਮਿਲਣਾ ਨਾ, ਰੱਬ ਨੂੰ ਮਿਲਣਾ, ਗੁਰੂ ਸਾਹਿਬ ਨੂੰ ਮਿਲਣਾ ਆ, ਤਾਂ ਗੁਰਬਾਣੀ ਕਮਾਉਣੀ ਪੈਣੀ ਆ ਵਾਹਿਗੁਰੂ। ਪੜ੍ਹ ਪੜ੍ਹ ਗੱਡੇ ਲੱਦਣ ਦੇ ਨਾਲ ਨਹੀਂ ਕੋਈ ਗੱਲ ਬਣਦੀ ਹੈਗੀ। ਹਾਂ, ਗੁਰਬਾਣੀ ਆ ਪੜ੍ਹਨਾ, ਜਿਹੜਾ ਖੁਦ ਪੜ੍ਹਦਾ ਉਹਨੂੰ ਤਾਂ ਫਾਇਦਾ ਹੋ ਸਕਦਾ, ਪਰ ਆਪਾਂ ਤਾਂ ਪੈਸੇ ਦੇ ਕੇ ਪੜ੍ਹਾਉਂਦੇ ਹਾਂ ਨਾ, ਤੇ ਪੈਸੇ ਦੇ ਕੇ ਰੱਬ ਨਹੀਂ ਮਿਲਦਾ ਵਾਹਿਗੁਰੂ, ਰੱਬ ਦੀ ਖੁਸ਼ੀ ਨਹੀਂ ਮਿਲਦੀ ਪੈਸੇ ਦੇ ਕੇ। ਤੇ ਜੇ ਤੁਸੀਂ ਹੁਣ ਹੈਗੇ ਜਿੱਦਾਂ ਮੈਨੂੰ ਪਤਾ ਨਹੀਂ ਕੀ ਹੈ ਸਟੋਰੀ, ਤੇ ਜੇ ਮਜਬੂਰੀ 'ਚ ਹੈਗੇ ਆ, ਹੁਣ ਪਤਾ ਲੱਗਾ ਗੁਰਮਤਿ ਦੇ ਤੇ ਪਹਿਲਾਂ ਨਹੀਂ ਪਤਾ ਸੀਗਾ, ਤੇ ਬਹੁਤ ਪਿਆਰ ਨਾਲ ਕਰੋ ਤੇ ਉਹਦੇ ਵਿੱਚ ਕੋਸ਼ਿਸ਼ ਕਰੋ ਆਪ ਵੀ ਬਾਣੀ ਪੜ੍ਹੋ, ਤੇ ਭਾਈ ਨੂੰ, ਭਾਈ ਸਾਹਿਬ ਨੂੰ ਕਹੋ ਕਿ ਬੋਲ ਕੇ ਪੜ੍ਹਨ ਤੇ ਸੁਣੋ। ਐਟਲੀਸਟ ਸੁਣਨਾ ਤਾਂ ਤੇ ਸੁਣ ਤਾਂ ਸਕਦੇ ਹਾਂ ਆਪਾਂ ਨਾ, ਜੇ ਹੋਰ ਨਹੀਂ ਕੁਝ ਕਰ ਸਕਦੇ। ਸੋ ਇਸ ਕਰਕੇ ਇਹਦੇ ਵਿੱਚ ਕਰਮ ਕਾਂਡ ਬਹੁਤ ਜ਼ਿਆਦਾ, ਟੋਟਲ ਕਰਮ ਕਾਂਡ ਹੀ ਆ। ਗੁਰਬਾਣੀ ਵਿੱਚ ਕਿਤੇ ਨਹੀਂ ਲਿਖਿਆ ਗੁਰੂ ਸਾਹਿਬ ਨੇ ਵੀ ਮੇਰਾ ਗੁਰਸਿੱਖ ਜਿਹੜਾ ਆ ਉਹ ਅਖੰਡ ਪਾਠ ਕਰਾਵੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰਿ ਨਾਮ ਧਿਆਏ। ਨਾਮ ਜਪਣ ਦਾ ਹੁਕਮ ਆ। ਬਾਣੀ ਬਿਰਲੋ ਵਿਚਾਰਸੀ ਜੇ ਕੋਈ ਗੁਰਮੁਖ ਹੋਵੇ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਵੇ। ਕਹਿੰਦੇ ਬਿਰਲੇ ਗੁਰਸਿੱਖ ਵਿਚਾਰਦੇ ਆ, ਜਿਹੜੇ ਵਿਚਾਰ ਲੈਂਦੇ ਆ ਉਹ ਸੱਚਖੰਡ ਵਿੱਚ ਸਦੀਵੀ ਤੌਰ ਤੇ ਬਸਣ ਦੇ ਕਾਬਲ ਹੋ ਜਾਂਦੇ ਆ। ਬਾਕੀ ਜਿਹੜੇ ਆ ਉਹ ਕਰਮ ਕਾਂਡ ਆ, ਦੇਖਾ ਦੇਖੀ ਸਭ ਕਰੇ ਮਨਮੁਖ ਬੂਝ ਨਾ ਪਾਏ, ਉਹ ਦੇਖਾ ਦੇਖੀ ਕਰ ਰਹੇ ਆ ਵਾਹਿਗੁਰੂ, ਉਹਦਾ ਨਹੀਂ ਕੋਈ ਫਾਇਦਾ ਹੈਗਾ। ਇਹ ਸਾਨੂੰ ਬ੍ਰਾਹਮਣਿਜ਼ਮ ਨੇ ਨਾ, ਇਹ ਉਹ ਆਪ ਕਰਦੇ ਆ ਪਾਠ, ਉਹਨਾਂ ਦੇ ਆਪਣੇ ਧਰਮ ਗ੍ਰੰਥ ਦਾ, ਸਾਨੂੰ ਵੀ ਉਹੀ ਕੁਛ ਕਰਨ ਲਾ ਦਿੱਤਾ। ਜਦੋਂ ਪੁਜਾਰੀ ਗੁਰਦੁਆਰਿਆਂ ਵਿੱਚ ਆ ਕੇ ਕਾਬਜ਼ ਹੋ ਗਏ ਸੀਗੇ, ਤੇ ਉਦੋਂ ਦੀ ਰੀਤ ਪਈ ਉਹ ਆ। ਗੁਰੂ ਕਾਲ ਦੇ ਵਿੱਚ ਕਦੀ ਕਿਸੇ ਗੁਰੂ ਸਾਹਿਬ ਨੇ ਜਾਂ ਗੁਰੂ ਸਾਹਿਬ ਦੇ ਗੁਰਸਿੱਖਾਂ ਨੇ ਕਿਤੇ ਵੀ ਇਹੋ ਜਿਹਾ ਕਰਮ ਕਾਂਡ ਨਹੀਂ ਕੀਤਾ, ਨਾ ਹੀ ਗੁਰਬਾਣੀ ਕਹਿੰਦੀ ਆ। ਸੋ ਇਸ ਕਰਕੇ ਵਾਹਿਗੁਰੂ ਇਹਨਾਂ ਤੋਂ ਬਚਣਾ ਹੈ ਆਪਾਂ। ਜੇ ਹੁਣ ਕਰਨਾ ਪੈ ਰਿਹਾ, ਕਰਾਉਣਾ ਪੈ ਰਿਹਾ, ਤੇ ਬਹੁਤ ਪਿਆਰ ਨਾਲ ਸੁਣੋ ਐਟਲੀਸਟ ਬਾਣੀ, ਔਰ ਗੁਰੂ ਸਾਹਿਬ ਨੂੰ ਅਰਦਾਸ ਕਰੋ, ਵਾਹਿਗੁਰੂ ਸਾਨੂੰ ਇਸ ਕਰਮ ਕਾਂਡ ਤੋਂ ਕੱਢ ਕੇ ਗੁਰਬਾਣੀ ਵਿਚਾਰਨ ਚ ਲਾ ਲਓ, ਗੁਰਬਾਣੀ ਦੇ ਵਰਗੇ ਸਾਡਾ ਜੀਵਨ ਪ੍ਰੈਕਟੀਕਲ ਹੋ ਜਾਏ, ਔਰ ਸਾਨੂੰ ਨਾਮ ਜਪਣ ਲਾ ਲਓ। ਨਾਮ ਜਪਣ ਵਾਲੀ ਸੰਗਤ ਨਾਲ ਜੁੜੋ, ਨਾਮ ਜਪ ਕੇ ਬਾਣੀ ਵਿਚਾਰ ਕੇ ਵਾਹਿਗੁਰੂ ਗੁਰੂ ਸਾਹਿਬ ਨਾਲ ਜੁੜੋ। ਕਰਮ ਕਾਂਡ ਇਕੱਲੇ ਕਰਨ ਦਾ ਨਹੀਂ ਕੁਛ ਬਣਦੀ ਗੱਲ ਬਣਦੀ, ਕਿਉਂ ਹੈ ਤਾਂ ਕੰਮ ਤਾਂ ਮਾੜਾ ਨੀ ਗਾ, ਕੰਮ ਤਾਂ ਵਧੀਆ, ਗੁਰਬਾਣੀ ਪੜ੍ਹਨੀ ਜਾਂ ਸੁਣਨੀ ਨੁਕਸਾਨ ਤਾਂ ਹੈ ਨੀ ਗਾ, ਪਰ ਗੁਰੂ ਸਾਹਿਬ ਕਹਿੰਦੇ ਇਹਦਾ ਫਾਇਦਾ ਨਹੀਂ, ਕਰਮ ਕਾਂਡ ਆ। ਲੋਕਾਂ ਦੇ ਆਪਾਂ ਦਿਖਾਵਾ ਕਰ ਰਹੇ ਹਾਂ, ਰਿਸ਼ਤੇਦਾਰ ਇਕੱਠੇ ਕਰ ਲੈਂਦੇ ਹਾਂ, ਪਿੰਡ ਦੇ ਲੋਕੀ ਇਕੱਠੇ ਕਰ ਲੈਂਦੇ ਹਾਂ, ਆਓ ਗਓ ਆਓ ਚਾਹ ਪਾਣੀ ਪਿਲਾਓ, ਲੰਗਰ ਛਕਾਓ, ਇਹੋ ਜਿਹਾ ਕਰ ਕਰਕੇ ਚੱਲ ਜਾਂਦੇ ਹਾਂ। ਤੇ ਘਰੇ ਪੈਂਤੀ ਮਹਾਂਪੁਰਖ ਆਏ ਬੈਠੇ ਆ, ਰੱਬ ਘਰੇ ਆਏ ਬੈਠਾ, ਉਹਦੇ ਨਾਲ ਗੱਲ ਕਰਨਾ, ਉਹਦੀ ਗੱਲ ਸੁਣਨ ਦਾ ਆਪਣੇ ਕੋਲ ਟਾਈਮ ਹੀ ਹੈ ਨੀ ਗਾ। ਤੇ ਫਿਰ ਆਪਾਂ ਖੁਸ਼ੀ ਥੋੜ੍ਹਾ ਲਵਾਂਗੇ, ਨਿਰਾਦਰੀ ਕਰਦੇ ਨਾ। ਇਸ ਕਰਕੇ ਤੇ ਪਹਿਲਾਂ ਅਸੀਂ ਵੀ ਕਰਦੇ ਰਹੇ ਸਾਰੇ, ਨਹੀਂ ਪਤਾ ਸੀਗਾ, ਨਹੀਂ ਸੋਝੀ ਸੀਗੀ, ਇਸ ਗੱਲ ਦਾ ਨਹੀਂ ਗਿਆਨ ਸੀਗਾ, ਪਰ ਜਦੋਂ ਸੰਗਤ ਨਾਲ ਜੋੜਿਆ ਗੁਰੂ ਸਾਹਿਬ ਨੇ, ਵਾਹਿਗੁਰੂ ਦੇ ਮਿਲਣ ਵਾਲੀ ਸੰਗਤ ਨਾਲ ਜੋੜਿਆ, ਤੇ ਪਤਾ ਲੱਗਾ ਵੀ ਤਾਂ ਟੋਟਲ ਕਰਮ ਕਾਂਡ ਹੈ। ਤੇ ਫਿਰ ਗੁਰੂ ਸਾਹਿਬ ਨੇ ਛੁਡਾ ਲਿਆ। ਔਰ ਜਦੋਂ ਦੇ ਛੱਡੇ ਆ ਬਖਸ਼ਿਸ਼ ਵਧੀ ਆ, ਪਹਿਲਾਂ ਕੁਛ ਵੀ ਨਹੀਂ ਹੈਗਾ, ਕੁਛ ਨਹੀਂ ਸੀਗਾ, ਕੋਈ ਬਖਸ਼ਿਸ਼ ਨਹੀਂ ਸੀਗੀ। ਜਦੋਂ ਦੇ ਕਰਮ ਕਾਂਡ ਛੱਡੇ ਆ ਉਦੋਂ ਦੇ ਵਾਹਿਗੁਰੂ ਦੀਆਂ ਬਖਸ਼ਿਸ਼ਾਂ ਬਹੁਤ ਮਿਲ ਰਹੀਆਂ, ਪਿਆਰ ਬਹੁਤ ਮਿਲ ਰਿਹਾ, ਸੇਵਾ ਬਹੁਤ ਮਿਲ ਰਹੀ ਆ, ਤੇ ਬੜੀ ਚੜ੍ਹਦੀ ਕਲਾ ਆ। ਸੋ ਇਸ ਕਰਕੇ ਤੁਸੀਂ ਵੀ ਛੱਡ ਕੇ ਦੇਖੋ ਵਾਹਿਗੁਰੂ, ਕਰਕੇ ਦੇਖੋ, ਇਹਨੂੰ ਪ੍ਰੈਕਟੀਕਲ ਕਮਾਓ। ਗੁਰਬਾਣੀ ਪ੍ਰੈਕਟੀਕਲ ਕਮਾਉਣ ਦਾ ਵਿਸ਼ਾ ਆ।
ਤੇ ਮੈਂ ਵਿੱਚੋਂ ਜਸਟ ਮੇਰੇ ਮਾਈਂਡ 'ਚ ਇੱਕ ਚੀਜ਼ ਆਈ, ਮੈਂ ਕਿਹਾ ਪੁੱਛ ਲਵਾਂ। ਅ- ਅਖੰਡ ਪਾਠ ਸਾਹਿਬ ਬਾਰੇ ਆਪ ਜੀ ਨੇ ਮਤਲਬ ਹੁਣੇ ਵੀਚਾਰ ਸਾਂਝੇ ਕੀਤੇ। ਅਖੰਡ ਪਾਠ ਦੀ ਇਹ ਜੋ ਆਪਾਂ ਦੇਖਦੇ ਹਾਂ ਨੜਿੰਨਵੇਂ ਪਰਸੈਂਟ ਥਾਵਾਂ ਤੇ, ਵੱਡੇ ਵੱਡੇ ਆਪਣੇ ਧਾਰਮਿਕ ਸਥਾਨਾਂ ਤੇ, ਹਰ ਜਗ੍ਹਾ ਤੇ ਤਕਰੀਬਨ ਸਾਡੇ ਸਾਰੀ ਕੌਮ ਦੇ ਵਿੱਚ ਅਖੰਡ ਪਾਠ ਸਾਹਿਬ ਦਾ ਹੀ ਮਤਲਬ ਚੱਲਣ ਚੱਲਦਾ ਆ ਰਿਹਾ ਵਾ। ਇਹ ਹੈ ਕਿ ਤੁਸੀਂ ਬਰਾਬਰ ਕਹਿਣ ਡਏ ਆ, ਜਿੱਥੋਂ ਤੱਕ ਆਪਾਂ ਮਤਲਬ ਸੁਣਦੇ ਆ, ਸਮਝਦੇ ਆ ਸਹਿਜ ਪਾਠ ਦਾ। ਤੇ ਇਹ ਮਤਲਬ ਕਿਉਂ ਚਾਲੂ ਹੋਇਆ, ਕਦੋਂ ਚਾਲੂ ਹੋਇਆ, ਇਹਦੇ ਪਿੱਛੇ ਕੀ ਕਾਰਨ ਹੈ? ਕਿਉਂਕਿ ਅੱਜ ਆਪਾਂ ਇਸ ਚੀਜ਼ ਨੂੰ ਇੱਕਦਮ ਹੀ ਕਿਸੇ ਦੇ ਨਾਲ ਬੈਠ ਕੇ ਇਹਦੇ ਤੇ ਵੀਚਾਰ ਚਰਚਾ ਕਰਾਂਗੇ ਨਾ ਕਿ ਅਖੰਡ ਪਾਠ ਸਾਹਿਬ ਨਹੀਂ ਕਰਾਉਣਾ ਚਾਹੀਦਾ, ਆਪਾਂ ਨੂੰ ਸਹਿਜ ਪਾਠ ਸਾਹਿਬ ਕਰਨਾ ਚਾਹੀਦਾ। ਉਹ ਬਿਲਕੁਲ ਸਹੀ ਆ, ਮੈਂ ਮੰਨਦਾ, ਇਹ ਗੱਲ ਨਾਲ ਸਹਿਮਤ ਹਾਂ ਮੈਂ। ਲੇਕਿਨ ਕਿਸੇ ਬੰਦੇ ਨੂੰ ਆਪਾਂ ਸਵਾਲ ਜਵਾਬ ਕਰਨਾ ਕਿਸੇ ਦੇ ਨਾਲ ਇਸ ਚੀਜ਼ ਤੇ, ਤੇ ਆਪਾਂ ਮਤਲਬ ਕਿੱਦਾਂ ਉਹਦੇ ਨਾਲ ਇਸ ਚੀਜ਼ ਦੇ ਉੱਤੇ ਆਪਾਂ ਉਹਨੂੰ ਕਲੀਅਰ ਕਰ ਸਕਦੇ ਹਾਂ? ਪਹਿਲਾਂ ਵੀ ਜ਼ਿਕਰ ਕੀਤਾ ਕਿ ਆਪਣਾ ਜਿੱਦਾਂ ਦਰਬਾਰ ਸਾਹਿਬ ਹੀ ਲੈ ਲਓ, ਉੱਥੇ ਵੀ ਅਖੰਡ ਪਾਠ ਸਾਹਿਬ ਚੱਲਦੇ ਆ। ਹਾਂਜੀ, ਹਜ਼ੂਰ ਸਾਹਿਬ ਲੈ ਲਓ, ਉੱਥੇ ਵੀ ਅਖੰਡ ਪਾਠ ਸਾਹਿਬ ਚੱਲਦੇ ਆ।
ਹਾਂਜੀ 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 ਹਾਂਜੀ
ਆਪਣੇ ਤਖਤਾਂ ਤੇ ਲੈ ਲਓ, ਸਾਰੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਔਰ ਸਾਰੇ ਸੰਗਤਾਂ, ਜਿੱਦਾਂ ਸਾਡੇ ਏਰੀਏ 'ਚ ਗੁਰਦੁਆਰਾ ਸਾਹਿਬ ਆ, ਲੋਕ ਇੱਥੇ ਘਰਾਂ ਦੇ ਵਿੱਚ ਅਖੰਡ ਪਾਠ ਸਾਹਿਬ ਹੀ ਰੱਖਦੇ ਆ। ਸਾਡੇ ਘਰ ਦੇ ਵਿੱਚ ਅਸੀਂ ਮਹਾਰਾਜ ਆਪਣੇ ਘਰ ਦੇ ਆਪਣੇ ਘਰ ਦੀ ਗੱਲ ਕਰਦਾ, ਸਾਡੇ ਮਾਤਾ ਜੀ ਸਹਿਜ ਪਾਠ ਰੱਖਦੇ ਆ, ਪਰਿਵਾਰ ਮਿਲ ਕੇ ਜਿੰਨਾ ਕੁ ਯੋਗਦਾਨ ਹੁੰਦਾ ਸਾਡੇ ਪਰਿਵਾਰ ਦੇ, ਇਹ ਵੀ ਆਪਣਾ ਨਾਲ ਯੋਗਦਾਨ, ਸਹਿਜ ਪਾਠ ਹੀ ਚੱਲਦਾ ਵਾ।
ਹਾਂਜੀ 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 ਹਾਂਜੀ
ਔਰ ਮਹਾਰਾਜ ਦੀ ਕਿਰਪਾ ਨਾਲ ਕ- ਸਾਡੇ ਪਿਤਾ ਜੀ ਨੇ ਮਤਲਬ ਇਹ ਮਾਤਾ ਜੀ ਨੇ ਦੋਨਾਂ ਨੇ ਮਿਲ ਕੇ ਸ਼ੁਰੂ ਕਰਾਇਆ ਸੀਗਾ ਤੇ ਮਹਾਰਾਜ ਦੀ ਕਿਰਪਾ ਨਾਲ ਅਜੇ ਤੱਕ ਚੱਲ ਰਿਹਾ ਵਾ। ਮਹਾਰਾਜ ਕਿਰਪਾ ਕਰੇ ਗਾਂਹ ਵੀ ਹਮੇਸ਼ਾ ਚੱਲਦਾ ਰਹੇ, ਅਸੀਂ ਤੇ ਇਹੀ ਸੋਚਦੇ ਹਾਂ। ਤੇ ਇਹ ਮੈਂ ਇਹੋ ਕਹਿਣਾ ਚਾਹੁੰਦਾ ਕਿ ਜਿੱਦਾਂ ਮਤਲਬ ਸਾਰੇ ਸਥਾਨਾਂ ਦੇ ਉੱਤੇ ਅਖੰਡ ਪਾਠ ਸਾਹਿਬ ਦੀ ਪ੍ਰਥਾ ਵਾ, ਆਪਾਂ ਕਿਸੇ ਨਾਲ ਕੱਲ੍ਹ ਨੂੰ ਇਸ ਚੀਜ਼ ਤੇ ਕਿਤੇ ਗੱਲ ਕਰਨੀ ਹੋਵੇ, ਕਿਸੇ ਨੂੰ ਮਤਲਬ ਜਵਾਬ ਇਹ ਕਿੱਦਾਂ ਦੇਵਾਂਗੇ ਵੀ ਅਖੰਡ ਪਾਠ ਸਾਹਿਬ ਮਤਲਬ ਨਹੀਂ ਹੈਗਾ ਆਪਣੇ 'ਚ ਹੈਗਾ?
ਹਾਂਜੀ, ਉਹਦੇ ਵਾਹਿਗੁਰੂ ਇੱਥੇ ਹਾਂਜੀ ਵਾਹਿਗੁਰੂ, ਅਖੰਡ ਪਾਠ ਦੇ ਲਈ ਇੱਦਾਂ ਆ ਨਾ ਵੀ ਇਤਿਹਾਸ ਵਿੱਚ ਕਿਤੇ ਤੇ ਕਿਤੇ ਲਿਖਿਆ ਇੱਦਾਂ ਵੀ ਆ ਭਈ ਅਹ, ਜਦੋਂ ਕਿਤੇ ਕੋਈ ਵੱਡੀ ਭੀੜ ਪੈਂਦੀ ਸੀ ਨਾ ਕੌਮ ਤੇ, ਉਦੋਂ ਅਖੰਡ ਪਾਠ ਕਰਦੇ ਹੁੰਦੇ ਸੀ।
ਇਹ ਕਿੱਥੋਂ ਸ਼ੁਰੂ ਹੋਇਆ, ਕਿਉਂ ਸ਼ੁਰੂ ਹੋਇਆ?
ਪਰ ਗੁਰਮਤਿ ਦੇ ਅਨੁਸਾਰ ਇਹ ਵੀ ਗੱਲ ਠੀਕ ਨਹੀਂ ਹੈਗੀ, ਕਿਉਂ ਗੁਰਬਾਣੀ ਦੇ ਵਿੱਚ ਖੁਦ ਗੁਰੂ ਸਾਡਾ, ਗੁਰਬਾਣੀ ਜਿਹੜੇ ਆ ਗੁਰੂ ਸਾਹਿਬ ਆ ਸਾਡੇ ਗੁਰੂ ਆ ਨਾ, ਤੇ ਜੇ ਇਹ ਚੀ- ਅਹ ਕੰਮ ਕਰਨਾ ਗੁਰਮਤਿ ਹੁੰਦੀ ਤਾਂ ਗੁਰਬਾਣੀ ਵਿੱਚ ਲਿਖਿਆ ਹੋਣਾ ਸੀਗਾ।
ਹਾਂ-
ਗੁਰਬਾਣੀ ਵਿੱਚ ਕਿਤੇ ਨਹੀਂ ਲਿਖਿਆ ਮਿਲਦਾ ਵੀ ਅਖੰਡ ਪਾਠ ਕਰਾਓ।
ਹਾਂਜੀ।
ਬਾਣੀ ਪੜ੍ਹਨੇ ਨੂੰ, ਗੁਰਬਾਣੀ ਵਿਚਾਰਨ ਨੂੰ ਬਹੁਤ ਜ਼ਿਆਦਾ ਕਿਹਾ ਹੈ ਗੁਰੂ ਸਾਹਿਬ ਨੇ। ਪੜ੍ਹਨੇ ਨੂੰ ਕਿਹਾ ਆ, ਪੜ੍ਹਨੇ ਨੂੰ ਕਿਹਾ ਆ ਬਹੁਤ ਥੋੜ੍ਹਾ, ਵਿਚਾਰਨ ਨੂੰ ਬਹੁਤ ਜ਼ਿਆਦਾ ਕਿਹਾ ਆ। ਪਰ ਆਪਾਂ ਜਿਹੜਾ ਵਿਚਾਰਨ ਵਾਲਾ ਵਿਸ਼ਾ ਆ ਉਹ ਸਾਡੀ ਕੌਮ ਛੱਡੀ ਬੈਠੀ ਆ, ਇਕੱਲਾ ਪੜ੍ਹਨ ਤੇ ਖੜੀ ਆ। ਫੇਰ ਵੀ ਜਿਹੜੀ ਪੜ੍ਹਨੀ ਆ ਉਹ ਪੜ੍ਹਨੀ ਆਪ ਪੜ੍ਹਨੇ ਨੂੰ ਕਿਹਾ ਗੁਰੂ ਸਾਹਿਬ ਨੇ, ਤੇ ਆਪਾਂ ਪੜ੍ਹਾਉਂਦੇ ਆ ਪੈਸੇ ਦੇ ਕੇ। ਤੇ ਜਿਹੜੀ ਇਹ ਪ੍ਰਥਾ ਸ਼ੁਰੂ ਹੋਈ ਆ, ਇਹ ਵੈਸੇ ਪੁਜਾਰੀ ਜਦੋਂ ਨਾ ਗੁਰਦੁਆਰਿਆਂ ਵਿੱਚ ਬਹਿ ਗਏ ਸੀਗੇ, ਸੱਤਰ ਪਝੱਤਰ ਸਾਲ ਪੁਜਾਰੀ ਰਹੇ ਆ ਕਾਬਜ਼, ਈਵਨ ਸੌ ਸਾਲ ਤੋਂ ਉੱਪਰ ਵੱਧ ਰਹੇ ਆ ਸਾਡੇ ਮੇਨ ਗੁਰਦੁਆਰਿਆਂ ਵਿੱਚ ਪੁਜਾਰੀ, ਜਦੋਂ ਸਿੰਘ ਜੰਗਲਾਂ ਵਿੱਚ ਚਲੇ ਗਏ ਸੀਗੇ।
ਤੇ ਜਿਹੜੇ ਸੁਰਤੀ ਬਿਰਤੀ ਵਾਲੇ ਸਿੰਘ ਸੀਗੇ ਲੜਾਈਆਂ ਯੁੱਧਾਂ ਵਿੱਚ ਸ਼ਹੀਦ ਹੋ ਗਏ ਤੇ ਜੰਗਲਾਂ ਵਿੱਚ ਰਹਿਣਾ ਪਿਆ, ਤੇ ਪਿੱਛੇ ਪੁਜਾਰੀਆਂ ਨੂੰ ਦੇ ਗਏ ਵੀ ਗੁਰਦੁਆਰੇ ਖੁੱਲ੍ਹੇ ਰੱਖਣਗੇ। ਪਰ ਪੁਜਾਰੀਆਂ ਨੇ ਉਸ ਵੇਲੇ ਜਿੰਨੀ ਮਨਮਤ ਸਾਡੇ ਵਿੱਚ ਵਾੜੀ ਆ, ਉਹਨਾਂ ਵਿੱਚੋਂ ਇੱਕ ਮਨਮਤ ਇਹ ਆ ਵੀ ਸਾਨੂੰ ਪੁਜਾਰੀਆਂ ਨੇ ਕਹਿਣਾ ਵੀ ਆਓ ਤੁਸੀਂ, ਤੁਹਾਡਾ ਕੋਈ ਕੰਮ ਨਹੀਂ ਹੋ ਰਿਹਾ, ਅਖੰਡ ਪਾਠ ਕਰਾਂਗੇ, ਪੈਸੇ ਦੇ ਜਾਓ, ਤੁਹਾਡਾ ਕੰਮ ਹੋ ਜਾਊਗਾ। ਉਹ ਅਸੀਂ ਸੌਖਾ ਕੰਮ ਭਾਲ ਲਿਆ ਤੇ ਉਹਨੇ ਇਹ ਮਨਮਤ ਸਾਡੇ ਵਿੱਚ ਵਾੜ ਦਿੱਤੀ। ਹੋਰ ਗੁਰੂ ਸਾਹਿਬ ਨੇ ਕਿਤੇ ਵੀ ਜਾਂ ਪੁਰਾਤਨ ਗੁਰਸਿੱਖਾਂ ਨੇ ਇਹ ਕੰਮ ਨਹੀਂ ਕੀਤਾ ਹੈਗਾ। ਕਿਉਂ? ਇਹਦੇ ਨਾਲ ਗੁਰਬਾਣੀ ਗੁਰੂ ਸਾਹਿਬ ਖੁਦ ਕਹਿ ਰਹੇ ਆ, ਪੜ੍ਹਿਆ ਨਹੀਂ ਭੇਤ ਬੁੱਝਿਆ ਪਾਵਨਾ, ਪੜ੍ਹ ਪੜ੍ਹ ਗੱਡੇ ਨਾ ਲੱਦੋ, ਕਹਿੰਦੇ ਪੜ੍ਹ ਪੜ੍ਹ ਗੱਡੇ ਲੱਦੀਏ ਨਾ, ਉਹਦਾ ਨਹੀਂ ਫਾਇਦਾ ਹੈਗਾ। ਇਸ ਕਰਕੇ ਇਹ ਪ੍ਰਥਾ ਜਿਹੜੀ ਆ ਇਹ ਗੁਰੂ ਗੁਰੂ ਸਾਹਿਬ ਦੀ ਗੁਰਮਤਿ ਦੀ ਇਹ ਪ੍ਰਥਾ ਨਹੀਂ ਹੈਗੀ, ਇਹ ਮਨਮਤ ਸਾਡੇ ਵੱਲੋਂ ਪੁਜਾਰੀਆਂ ਨੇ ਵਾੜੀ ਹੋਈ ਹੈ ਵਾਹਿਗੁਰੂ। ਠੀਕ ਹੈ ਵਾਹਿਗੁਰੂ ਜੀ।
ਹੂੰ ਹੂੰ ਮਤਲਬ ਇਹ ਪੁਜਾਰੀਆਂ ਵਾਲਾ ਕੰਮ ਜਿਹੜਾ ਇਹ ਸਾਰੇ ਸਾਡੇ ਵੱਡਿਆਂ ਵੱਡਿਆਂ ਸਥਾਨਾਂ ਤੇ ਸਾਡੇ ਘਰਾਂ 'ਚ ਮਤਲਬ ਇਹ ਨਾ ਬਹੁਤ ਬੁਰੀ ਤਰ੍ਹਾਂ ਘਰ ਕਰ ਚੁੱਕਿਆ ਵਾ। ਬਹੁਤ ਔਖਾ ਵਾ ਮੈਨੂੰ ਲੱਗਦਾ ਇਸ ਚੀਜ਼ ਨੂੰ ਅਜੇ ਰੋਕ ਪਾਉਣਾ, ਇਹਦਾ ਪ੍ਰਚਾਰ ਦੀ ਬਹੁਤ ਜ਼ਿਆਦਾ ਲੋੜ ਹੈ ਇਸ ਚੀਜ਼ ਵਾਸਤੇ।
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਿਲਕੁਲ।
ਤੇ ਜਿਹੜੇ ਵੀ ਅਖੰਡ ਪਾਠ ਸਾਹਿਬ ਜਿੱਥੇ ਵੀ ਰੱਖਿਆ ਜਾਂਦਾ ਵਾ, ਉਹ ਮਤਲਬ ਵੈਸੇ ਉਹਨਾਂ ਦਾ ਅਖੰਡ ਪਾਠ ਰੱਖਣਾ ਜਿਹੜਾ ਨਾ ਉਹ ਇੱਕ ਮਤਲਬ ਨਾ ਉਹ ਖਤਮ ਕਰਨ ਵਾਲੇ ਪਾਸੇ ਧਿਆਨ ਹੁੰਦਾ ਵੀ ਜਿੰਨਾ ਛੇਤੀ ਹੋ ਸਕੇ ਇਹਨੂੰ ਮਤਲਬ ਆਪਾਂ ਸਪੀਡ ਪੜ੍ਹ ਕੇ ਜਿੱਦਾਂ ਵੀ ਆ ਇਹਨੂੰ ਮਤਲਬ ਸਮਾਪਤੀ ਕੀਤੀ ਜਾਵੇ, ਮਤਲਬ ਕਹਿਣ ਦਾ।
ਹਾਂਜੀ,
ਤੇ ਉਹ ਮਤਲਬ ਬਾਣੀ ਫਿਰ ਪੜ੍ਹਨ ਦਾ ਕੰਮ ਨਹੀਂ ਹੈਗਾ, ਨਾ ਸਮਝਣ ਵਾਲਾ ਕੰਮ ਹੈਗਾ।
ਸਮਾਪਤੀ। ਹੂੰ ਹੁਣ ਦੇਖੋ ਨਾ, ਜੇ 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 ਦੇਖੋ ਹੁਣ ਨਾ, ਜੇ ਮੰਨ ਲਓ ਆਪਣਾ ਪ੍ਰੈਕਟੀਕਲ ਸੋਚੀਏ, ਇਹ ਦਸਾਂ ਪਾਤਸ਼ਾਹੀਆਂ ਵਿੱਚੋਂ ਕੋਈ ਪਾਤਸ਼ਾਹ, ਬਾਬਾ ਨਾਨਕ ਦਸਵੇਂ ਪਾਤਸ਼ਾਹ ਜਾਂ ਕੋਈ ਵੀ ਗੁਰੂ ਸਾਹਿਬ ਸਾਡੇ ਘਰੇ ਆਉਣ,
ਤੇ ਵੈਸੇ ਚੀਜ਼ਾਂ ਸਮਝ ਤੇ ਆਉਣ ਡਈਆਂ ਵਾ ਕਿ ਇਹ ਇਹ ਹੂੰ ਹੂੰ
ਆਪਾਂ ਉਹਨਾਂ ਦਾ ਇੱਕ ਇੱਕ ਲਫ਼ਜ਼ ਸੁਣਾਂਗੇ ਨਾ, ਮੰਨਾਂਗੇ, ਹਨਾ।
ਬਿਲਕੁਲ ਜੀ, ਬਿਲਕੁਲ
ਬਾਬਾ ਨਾਨਕ ਘਰੇ ਸਾਡੇ ਆਏ ਬੈਠੇ, ਇਕੱਲੇ ਨਹੀਂ ਬੈਠੇ, ਦਸੇ ਪਾਤਸ਼ਾਹੀਆਂ ਬੈਠੀਆਂ, ਨਾਲ ਪੰਦਰਾਂ ਭਗਤ ਆਇਓ ਆ, ਗਿਆਰਾਂ ਭੱਟ ਆਇਓ ਆ, ਤਿੰਨ ਗੁਰਸਿੱਖਾਂ ਦੀ ਗੁਰਬਾਣੀ ਆ, ਪੈਂਤੀ ਮਹਾਂਪੁਰਖ ਸਾਡੇ ਘਰੇ ਆਏ ਆ। ਤੇ ਅਸੀਂ ਮੇਰਾ ਖਿਆਲ ਆ ਪੈਂਤੀ ਮਿੰਟ ਵੀ ਨਹੀਂ ਬਹਿੰਦੇ ਅਠਤਾਲੀ ਘੰਟਿਆਂ ਵਿੱਚੋਂ ਚੰਗੀ ਤਰ੍ਹਾਂ ਗੁਰੂ ਸਾਹਿਬ ਕੋਲ। ਖੁਦ ਖੁਦ ਮੈਂ ਵੀ ਮੈਂ ਵੀ ਵਾਹਿਗੁਰੂ ਮੈਂ ਵੀ ਖੁਦ ਇਹ ਸੇਵਾ ਬਹੁਤ ਆਪਣੇ ਹੋਰ ਗੁਰਸਿੱਖ ਵੀ ਮਨਜਿੰਦਰ ਸਿੰਘ ਹੁਣੀ ਵੀ ਕਰਦੇ ਰਹੇ ਹਾਂ।
ਬਿਲਕੁਲ ਬਿਲਕੁਲ ਜੀ। ਜ-
ਅਖੰਡ ਪਾਠਾਂ ਤੇ ਬਹੁਤ ਸੇਵਾ ਕੀਤੀ, ਰੌਲਾਂ ਲਵਾਉਣੀਆਂ, ਸਾਰਾ ਕੁਝ ਕਰਨਾ, ਭਾਈਆਂ ਦੇ ਨਾਲ ਸੇਵਾ ਕਰਨੀ, ਪਰ ਪਤਾ ਨਹੀਂ ਸੀਗਾ, ਅਗਿਆਨਤਾ ਸੀਗੀ ਹਨਾ। ਜਦੋਂ ਪਤਾ ਲੱਗਾ ਵੀ ਬਖਸ਼ਿਸ਼ ਵਾਹਿਗੁਰੂ ਦੀ ਕਿੱਦਾਂ ਮਿਲਣੀ ਆ, ਉਹ ਕੰਮ ਛੱਡ ਕੇ ਦੇਖਿਆ ਤਾਂ ਦੂਜੇ ਪਾਸੇ ਤਾਂ ਕਿਰਪਾ ਬਹੁਤ ਹੈ ਜੀ। ਸੇਵਾ ਸੁਰਤੀ ਵੱਲ ਨੂੰ ਜਾਂਦੇ ਆ, ਬਾਣੀ ਵਿਚਾਰਨ ਵੱਲ ਨੂੰ ਜਾਂਦੇ ਆ, ਅਮਲੀ ਜੀਵਨ ਗੁਰੂ ਸਾਹਿਬ ਬਣਾਉਣ ਨੂੰ ਕਹਿੰਦੇ ਆ। ਪਰ ਇਹਦੇ ਵਿੱਚ ਜਿੱਦਾਂ ਤੁਸੀਂ ਕਹਿੰਦੇ ਆ ਬਸ ਕਾਹਲੀ ਕਾਹਲੀ ਨਿਬੇੜ ਦਈਏ। ਹੁਣ ਅੱਜ ਕੱਲ੍ਹ ਤਾਂ ਪੈਸੇ ਦੇ ਕੇ ਕਰਾਈ ਜਾਂਦੇ ਆ, ਬੰਦਾ ਮੇਰੇ ਕਿਤੇ ਬਾਹਰ ਬਾਹਰਲੇ ਮੁਲਕ ਬੈਠਾ ਤੇ ਉਹਦਾ ਦਰਬਾਰ ਸਾਹਿਬ ਜਾਂ ਕਿਤੇ ਅਖੰਡ ਪਾਠ ਹੋ ਰਿਹਾ, ਉਹਦਾ ਦੱਸੋ ਕਿੱਦਾਂ ਕੀ ਉਹਦਾ ਜੀਵਨ ਕੀ ਹੋ ਜਾਊਗਾ, ਕਿੱਦਾਂ ਸਾਡੇ ਵਿੱਚ ਗੁਰਮਤਿ ਆ ਜਾਊਗਾ ਇਹਦੇ ਨਾਲ।
ਹੂੰ ਕਾਹਲੀ
ਸੋ ਇਸ ਕਰਕੇ ਇਸ ਕਰਕੇ ਇਹ ਪਾਈ ਗਈ ਚੀਜ਼ ਸਾਡੇ ਵਿੱਚ, ਸਾਡੇ ਇਹ ਗੁਰਮਤਿ ਦਾ ਸਿਧਾਂਤ ਨਹੀਂ ਗਾ, ਪਾਇਆ ਗਿਆ ਸਾਡੇ ਵਿੱਚ, ਧੱਕੇ ਨਾਲ ਪਾਇਆ ਗਿਆ ਸਾਨੂੰ। ਅਸਲ ਵਿੱਚ ਦੇਖੋ, ਪਹਿਲਾਂ ਮੁਸਲਮਾਨਾਂ ਨੇ ਲੜ ਕੇ ਦੇਖ ਲਿਆ ਕਿ ਕੌਮ ਨਹੀਂ ਮਰੀ, ਗੋਰਿਆਂ ਨੇ ਜਾਂ ਮੁਸਲਮਾਨਾਂ ਨੇ ਦਰਬਾਰ ਸਾਹਿਬ ਤੇ ਅਟੈਕ ਕਰਕੇ ਦੇਖ ਲਿਆ।
ਹਿੰਦੁਸਤਾਨ ਦੀ ਗਵਰਨਮੈਂਟ ਨੇ ਵੀ ਕਰ ਲਿਆ, ਨਹੀਂ ਮਰੇ। ਹੁਣ ਉਹਨੇ ਕੀ ਕੀਤਾ ਵੀ ਇਹਨਾਂ ਦੇ ਅੰਦਰੋਂ ਸਿੱਖੀ ਕਿੱਦਾਂ ਮਾਰੀ ਜਾਵੇ ਤਾਂ ਇਹ ਮਰਨਗੇ। ਸਿੱਖੀ ਨੂੰ ਮਾਰਨ ਦੀਆਂ ਚਾਲਾਂ ਆ। ਜਿਹੜਾ ਗੁਰਸਿੱਖ ਗੁਰਬਾਣੀ ਨਾਲੋਂ ਟੁੱਟ ਗਿਆ ਨਾ, ਗੁਰੂ ਸਾਹਿਬ ਕਹਿੰਦੇ ਜਿੱਦਾਂ ਪ੍ਰਾਣੀ ਕਹਿੰਦੇ ਆ ਨਾ ਪਾਣੀ ਬਿਨਾਂ ਮਰ ਜਾਂਦਾ ਆ, ਤੇ ਉੱਦਾਂ ਜਿਹੜਾ ਸਿੱਖ ਆ ਉਹ ਗੁਰਬਾਣੀ ਬਿਨਾਂ, ਗੁਰੂ ਬਿਨਾਂ ਮਰ ਜਾਂਦਾ। ਸਾਨੂੰ ਗੁਰੂ ਨਾਲੋਂ ਤੋੜਨ ਦੇ ਇੱਕ ਤਰੀਕੇ ਆ ਵੀ ਇਹਨਾਂ ਨੂੰ ਧਰਮ ਕਰਮ ਕਾਂਡਾਂ ਵਿੱਚ ਪਾ ਰੱਖੋ, ਪਰ ਇਹਨਾਂ ਨੂੰ ਫਾਇਦਾ ਨਾ ਹੋਵੇ। ਕਿਤੇ ਵੀ ਚੱਲ ਜਾਓ ਹੁਣ ਵੱਡੇ ਗੁਰਦੁਆਰਿਆਂ ਵਿੱਚ ਦੇਖ ਲਓ, ਕਿਤੇ ਵੀ ਸੁਰਤੀ ਲੱਗ ਰਹੀ ਹੈ, ਦਰਬਾਰ ਸਾਹਿਬ ਦੇਖ ਲਓ, ਕੇਸਗੜ੍ਹ ਸਾਹਿਬ ਦੇਖ ਲਓ, ਕਿਤੇ ਕੋਈ ਸੁਰਤੀ ਲਾਉਂਦਾ, ਕੋਈ ਬਾਣੀ ਵਿਚਾਰਨ ਦੀ ਗੱਲ ਕਰਦਾ?
ਬਿਲਕੁਲ ਜੀ।
ਨਹੀਂ, ਬਸ ਕੀਰਤਨ ਹੋ ਰਿਹਾ ਇਕੱਲਾ, ਪਾਠ ਹੋ ਰਿਹਾ ਇਕੱਲਾ, ਪਾਠਾਂ ਦੀਆਂ ਲੜੀਆਂ ਲੱਗੀਆਂ। ਦਸ ਸਾਲ ਦੀ ਵੇਟਿੰਗ ਲਿਸਟ ਆ ਦਰਬਾਰ ਸਾਹਿਬ ਜੇ ਅਖੰਡ ਪਾਠ ਕਰਾਉਣਾ। ਦੱਸੋ ਕੀ ਕਰੂਗਾ ਦਸਾਂ ਸਾਲਾਂ ਵਿੱਚ ਬੰਦੇ ਨੇ? ਮੰਨ ਲਓ ਮੰਨ ਲਓ ਦਸਾਂ ਸਾਲਾਂ ਦੇ ਵਿੱਚ ਜੇ ਉਹਨੂੰ ਰੱਬ ਮਿਲਣਾ ਸੀ, ਉਹ ਦਸ ਸਾਲ ਗਏ ਨਹੀਂ ਕੋਲ, ਉਹ ਵੇਟਿੰਗ ਕਰੀ ਜਾਂਦਾ ਤੇ ਉਹ ਉਹ ਆਪਣਾ ਜੀਵਨ ਖਰਾਬ ਕਰ ਗਿਆ ਨਾ ਬਿਨਾਂ ਗੱਲੋਂ। ਤੇ ਗੁਰੂ ਸਾਹਿਬ ਤਾਂ ਕਹਿੰਦੇ ਆ ਘਰ ਘਰ ਬਾਬਾ ਗਾਵੀ ਹੈ ਨਾ, ਗੁਰਬਾਣੀ ਦਾ ਭਾਈ ਗੁਰਦਾਸ ਜੀ ਕਹਿੰਦੇ ਆ ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਵਾ।
ਹੂੰ।
ਉਹ ਤਾਂ ਆਪ ਕਰਨਾ ਸੀ ਸਾਰਾ ਕੁਛ, ਉਹ ਤਾਂ ਕੀਤਾ ਨਹੀਂ ਆਪਾਂ। ਸੋ ਇਸ ਕਰਕੇ ਇਹਨਾਂ ਚੀਜ਼ਾਂ।
ਵਾਹਿਗੁਰੂ ਮਾਹੌਲ ਤੇ
ਹਾਂਜੀ
ਮਾਹੌਲ ਤੇ ਇਦਾਂ ਦਾ ਬਣਿਆ ਕਿ ਅੱਜ ਕੋਈ ਸਾਧੂ ਸੰਤ ਕਿਤੇ ਮਤਲਬ ਆ ਜਾਂਦੇ ਆ, ਚਲੇ ਜਾਂਦੇ ਆ ਕਿਸੇ ਦੇ ਪਰਿਵਾਰ ਦੇ ਘਰ। ਮੰਨ ਲਓ ਸਾਡੇ ਵੀ ਮੰਨ ਲਓ ਇੱਕ ਕੋਈ ਕੋਈ ਸਾਧੂ ਸੰਤ ਆਉਂਦੇ ਆ ਤੇ ਅਸੀਂ ਉਹ ਭਾਵੇਂ ਦੋ ਘੰਟੇ ਬੈਠੇ ਹੋਣ ਨਾ ਘਰ ਦੇ ਵਿੱਚ ਆ ਕੇ, ਤੇ ਅਸੀਂ ਦੋ ਘੰਟੇ ਉਹਨਾਂ ਦੇ ਲਾਗੋਂ ਹਿੱਲਦੇ ਨਹੀਂ ਆ।
ਹਾਂਜੀ ਹਾਂਜੀ
ਮੈਂ ਆਮ ਦੁਨਿਆਵੀ ਹਰ ਇੱਕ, ਮੈਂ ਆਪਣੀ ਵੀ ਗੱਲ ਕਰਦਾ, ਹਰ ਮੇਰੇ ਖਿਆਲ ਨਾਲ ਹਰ ਬੰਦੇ ਦੀ ਗੱਲ ਕਰਦਾ, ਹਰ ਪਰਿਵਾਰ ਦੀ ਗੱਲ ਕਰਦਾ। ਉਹ ਦੋ ਦੋ ਘੰਟੇ ਵੀ ਬੈਠੇ ਰਹਿਣਗੇ ਤੇ ਦੋ ਘੰਟੇ ਉਹਨਾਂ ਦੇ ਲਾਗੇ ਚੌਂਕੜਾ ਮਾਰ ਕੇ ਭਾਵੇਂ ਪੈਰ ਸੌਂ ਜਾਣ, ਔਖੇ ਸੌਖੇ ਉੱਥੇ ਹੀ ਬਹਿਣਗੇ, ਨਹੀਂ ਹਿੱਲਣਗੇ।
ਹਾਂਜੀ
ਪਰ ਗੁਰੂ ਮਹਾਰਾਜ ਜਦੋਂ ਅਖੰਡ ਪਾਠ ਸਾਹਿਬ ਵੀ ਰੱਖਦੇ ਆ, ਅਖੰਡ ਪਾਠ ਹੀ ਰੱਖਦੇ ਆ ਜ਼ਿਆਦਾ ਲੋਕ, ਅਖੰਡ ਪਾਠ ਸਾਹਿਬ ਰੱਖਦੇ ਆ ਘਰ, ਹਨਾ, ਤੇ ਜਪਜੀ ਸਾਹਿਬ ਦੀ ਸਮਾਪਤੀ ਹੋਣ ਦੀ ਵੇਟ ਹੋ ਰਹੀ ਹੁੰਦੀ ਆ ਕਿ ਜਪਜੀ ਸਾਹਿਬ ਦੀ ਸਮਾਪਤੀ ਹੋਵੇ ਤੇ ਫਟਾਫਟ ਕੜਾਹ ਕੜਾਹ ਪ੍ਰਸ਼ਾਦ ਲੈ ਕੇ ਤੇ ਆਪਣੇ ਕੰਮਾਂ ਧੰਦਿਆਂ ਤੇ ਜਾਈਏ, ਤੇ ਮੁੜ ਕੇ ਪਾਠੀ ਸਿੰਘ ਜਿਹੜਾ ਉਹ ਪਾਠ ਕਰਦਾ ਰਹੇ।
ਹਾਂਜੀ ਜਾਈਏ।
ਅੱਜ ਆਮ ਸਾਰੇ ਮਤਲਬ ਸੋਚ ਜਿਹੜੀ ਹੈ ਨਾ ਇਹ ਇਦਾਂ ਦੀ ਹੋ ਚੁੱਕੀ ਆ, ਪਾਠ ਇੱਕ ਫਾਰਮੈਲਿਟੀ ਲਈ ਰੱਖੀ ਜਾਂਦੀ ਆ, ਆਪਣੇ ਮਨ ਦੀ ਸੰਤੁਸ਼ਟੀ ਵਾਸਤੇ ਰੱਖਿਆ ਜਾਂਦਾ ਕਿ ਮੈਂ ਪਾਠ ਰੱਖਿਆ ਮੇਰੇ ਘਰ ਤੇ ਕੋਈ ਨਹੀਂ ਮੈਂ ਆਪਣੇ ਕਾਰੋਬਾਰ ਤੇ ਜਾਂਦਾ।
ਹੂੰ
ਹਾਂਜੀ, ਤੇ ਜਿਹੜੇ ਪਾਠੀ ਸਿੰਘ ਵੀ ਆ ਉਹਨਾਂ ਨੂੰ ਲੋਕ ਅੱਜ ਕਹਿੰਦੇ ਆ ਵੀ ਤੂੰ ਭਾਈ ਆਪਣੇ ਸੌਣ ਦਾ ਰਾਤ ਦਾ ਬੰਦੋਬਸਤ ਕਿਤੇ ਹੋਰ ਕਰ ਲਾ, ਤੇ ਸਾਡੇ ਤੇ ਘਰ ਦੇ ਵਿੱਚ ਥਾਂ ਨਹੀਂ ਹੈਗੀ।
ਹੂੰ ਹੂੰ
ਤੇ ਉਹ ਉਹ ਵਿਚਾਰੇ ਕਦੀ ਸਾਈਕਲਾਂ ਤੇ, ਕਦੀ ਇੱਦਾਂ, ਕਦੀ ਉੱਦਾਂ ਧੱਕੇ ਖਾਂਦੇ, ਰਾਤ ਬਰਾਤ ਡਿਊਟੀਆਂ ਲਾਉਣੀ ਕਰਨੇ ਆ, ਤੇ ਉਹ ਆਉਂਦੇ ਜਾਂਦੇ ਆ। ਮਤਲਬ ਕਹਿੰਦੇ ਆ ਕਿ ਅਹ, ਦਿਲ ਦੇ ਅੰਦਰੋਂ ਨਾ ਉਹ ਪਾਠੀ ਸਿੰਘ ਉਹਨਾਂ ਮਤਲਬ ਉਹ ਡੈਡੀਕੇਟ ਹੁੰਦਾ ਵਾ ਪਾਠ ਕਰਨ ਵਾਸਤੇ, ਨਾ ਪਰਿਵਾਰ ਖੁਦ ਹੁੰਦਾ ਵਾ, ਤੇ ਇਹੋ ਜਿਹੇ ਪਾਠ ਦਾ ਕੀ ਮਤਲਬ, ਕੋਈ ਫਾਇਦਾ ਤਾਂ ਕੋਈ ਨਹੀਂ ਆ। ਵੈਸੇ ਸਮਝਾਉਣ ਵਾਸਤੇ ਇਹੋ ਜਿਹੀਆਂ ਗੱਲਾਂ ਮੇਰੇ ਖਿਆਲ ਨਾਲ ਕਾਫੀ ਕੰਮ ਆ ਸਕਦੀਆਂ ਨੇ, ਮੈਨੂੰ ਇਦਾਂ ਲੱਗਦਾ।
ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਹੈ, ਬਿਲਕੁਲ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ।
ਤੇ ਬਾਕੀ ਬਾਕੀ ਜਿਹੜਾ ਅਖੰਡ ਪਾਠ ਸਾਹਿਬ ਵਾਲੀ ਜਿਹੜੀ ਗੱਲ ਆ ਨਾ, ਇਹਦੇ ਤੇ ਅਜੇ ਹੋਰ ਜ਼ਿਆਦਾ ਮੈਨੂੰ ਨਾ ਅਹ ਆਪ ਜੀ ਨੇ ਦੱਸਿਆ ਕਾਫੀ ਕੁਝ ਸਮਝ ਲੱਗ ਗਈ ਆ ਮੈਨੂੰ। ਵੈਸੇ ਵੀ ਸਮਝ ਆ, ਬਿਨਾਂ ਦੱਸਿਆ ਪਤਾ ਸੀਗਾ ਇਹ ਗੱਲ ਦਾ। ਮੈਂ ਥੋੜਾ ਜਿਹਾ ਨਾ ਕਿਸੇ ਨਾਲ ਆਰਗੂਮੈਂਟ ਕਰਨੀ ਪਵੇ, ਕਿਤੇ ਗੱਲ ਕਰਨੀ ਪਵੇ ਤੇ ਅਗਲੇ ਬੰਦੇ ਨੂੰ ਜਵਾਬ ਕੀ ਦੇਣਾ ਹੈਨਾ, ਉਹਦੇ ਵਾਸਤੇ ਹੋਰ ਥੋੜਾ ਜਿਹਾ ਡਿਟੇਲ ਕੱਢੋ ਤੁਸੀਂ ਵੀ ਇਹ ਕਿਉਂ ਸ਼ੁਰੂ ਹੋਇਆ, ਕਿਉਂਕਿ ਤੁਸੀਂ ਇਸ ਦੇ ਵਿੱਚ ਹੁਣ ਕਾਫੀ ਡੀਪ ਜਾ ਰਹੇ ਆ, ਤੇ ਕਿਉਂ ਸ਼ੁਰੂ ਹੋਇਆ, ਇਹਨੂੰ ਮਤਲਬ ਕਿੱਦਾਂ ਆਪਾਂ
ਬਿਲਕੁਲ। ਹੂੰ
ਆਡੀਓ ਬਣਾ ਦਿਓ,
ਪ੍ਰਚਾਰ ਕਰਕੇ ਇਸ ਚੀਜ਼ ਨੂੰ ਰੋਕੀਏ।
ਹੂੰ
ਹਾਂਜੀ, ਬਾਣੀ ਬਾਣੀ ਪੜ੍ਹਨ ਦਾ ਲਾਭ ਕਿੱਦਾਂ ਮਿਲਣਾ ਵਾ, ਸਹਿਜ ਪਾਠ ਦੇ ਨਾਲ ਕਿੱਦਾਂ ਲਾਭ ਲੈਣਾ ਵਾ, ਅਖੰਡ ਪਾਠ ਨਾਲ ਤੁਹਾਡਾ ਨੁਕਸਾਨ ਕੀ ਆ, ਤੁਹਾਨੂੰ ਲਾ- ਲਾਭ ਕੀ ਨਹੀਂ ਹੋ ਰਿਹਾ, ਆਹ ਸਭ ਚੀਜ਼ਾਂ ਦੀ ਜਰਾ ਰਿਸਰਚ ਕਰਕੇ ਨਾ ਸੰਗਤਾਂ ਦੇ ਸਾਹਮਣੇ ਪੇਸ਼ ਕਰੋ ਵਾਹਿਗੁਰੂ ਜੀ।
ਆਡੀਓ ਬਣਾ ਦਿਓ ਇੱਕ।
ਥੋੜ੍ਹੇ ਹਾਂਜੀ ਡਿਟੇਲ ਦੇ ਵਿੱਚ ਹੋਰ ਦੱਸਾਂਗੇ ਵਾਹਿਗੁਰੂ, ਬਿਲਕੁਲ। ਕਿਉਂ ਵਾਹਿਗੁਰੂ, ਦੇਖੋ ਗੁਰੂ ਗੁਰੂ ਸਾਹਿਬ ਲਿਵਿੰਗ ਗੁਰੂ ਆ, ਜੀਂਦੇ ਜਾਗਦੇ ਗੁਰੂ ਆ, ਸਾਡੇ ਨਾਲ ਗੱਲਾਂ ਕਰਦੇ ਆ ਆਪਣੇ ਗੁਰਸਿੱਖ ਨਾਲ, ਜਾਂ ਕੋਈ ਵੀ ਹੁਕਮਨਾਮਾ ਆਪਾਂ ਲੈਂਦੇ ਅਰਦਾਸ ਕਰਕੇ ਨਾ, ਸਾਨੂੰ ਇਨ ਬਿਨ ਜਵਾਬ ਆਉਂਦਾ ਸਾਡੇ ਹਰੇਕ ਸਵਾਲ ਦਾ।
ਹਾਂਜੀ।
ਤੇ ਆਪਾਂ ਕੀ ਕਰ ਦਿੱਤਾ, ਉਸ ਲਾਈਵ ਗੁਰੂ ਨੂੰ ਇੱਕ ਪੈਸੇ ਦੇ ਕੇ ਮਿਲਣ ਦੀ ਪ੍ਰਾਪਤੀ ਸ਼ੁਰੂ ਕਰ ਦਿੱਤੀ। ਇੱਦਾਂ ਵਾਹਿਗੁਰੂ ਨਹੀਂ ਮਿਲਦਾ, ਖੁਸ਼ ਨਹੀਂ ਹੁੰਦਾ। ਤੁਹਾਨੂੰ ਮੈਂ ਆਪਣਾ ਪ੍ਰੈਕਟੀਕਲ ਦੱਸਦਾ, ਸੰਗਤ ਨਾਲ ਗੁਰੂ ਸਾਹਿਬ ਨੇ ਜੋੜਿਆ ਤੇ ਸਾਲ ਕੁ ਹੋਇਆ ਸੀ ਅੰਮ੍ਰਿਤ ਛਕੇ ਨੂੰ, ਖੇਡ ਸਾਰੀ ਸਮ ਸਮਝਾਤੀ ਗੁਰੂ ਸਾਹਿਬ ਨੇ ਵੀ ਅਖੰਡ ਪਾਠਾਂ ਵਾਲੀ ਵੀ ਬਾਕੀ ਹੈ ਨਾ ਸੁਰਤੀ ਦੀ ਵਿਚਾਰ ਦੀ।
ਹੂੰ।
ਤਾਂ ਘਰੇ ਸਾਡੇ ਅਹ, ਸਿੰਘਣੀ ਕਹਿੰਦੀ ਵੀ ਮੇਰਾ ਜੀਅ ਕਰਦਾ, ਮੈਂ ਆਪਾਂ ਚਲੋ ਅਖੰਡ ਪਾਠ ਤਾਂ ਨਹੀਂ ਕਰਦੇ, ਮੈਂ ਬਾਣੀ ਅਹ, ਸਹਿਜ ਪਾਠ ਕਰਨਾ ਚਾਹੁੰਦੀ ਹਾਂ। ਮੈਂ ਕਿਹਾ ਸਹਿਜ ਪਾਠ ਵੀ ਕਰ ਲਾ, ਪਰ ਸਹਿਜ ਪਾਠ ਗੁਰੂ ਸਾਹਿਬ ਤਾਂ ਇੱਦਾਂ ਕਹਿੰਦੇ ਵੀ ਰੋਜ਼ ਦਾ ਇੱਕ ਸ਼ਬਦ ਵਿਚਾਰੋ ਤੇ ਉਹਨੂੰ ਕਮਾਓ, ਉਹਦੇ ਵਿੱਚੋਂ ਇੱਕ ਦੋ ਗੱਲਾਂ ਹੀ ਮੰਨ ਲਈਏ ਨਾ, ਆਪਣੇ ਉਹੀ ਸਹਿਜ ਪਾਠ ਆ। ਵੀ ਸਹਿਜ ਪਾਠ ਵੀ ਆਫਟਰ ਆਲ ਆਪਾਂ ਉਹ ਕੰਮ ਹੀ ਨਿਬੇੜਨਾ ਹੁੰਦਾ ਐਂਡ ਤੇ ਤਾਂ ਨਾ। ਉਹ ਕਹਿੰਦੀ ਮੇਰਾ ਜੀਅ ਕਰਦਾ, ਮੈਂ ਕਿਹਾ ਚੱਲ ਕਰ ਲਾ ਹਨਾ।
ਬਿਲਕੁਲ।
ਕਹਿੰਦੀ ਕੀ ਮਰਿਆਦਾ ਕੀ? ਮੈਂ ਕਿਹਾ ਮਰਿਆਦਾ ਕੀ, ਮੈਂ ਕੰਮ ਤੇ ਸੀ, ਟਰੱਕ ਤੇ ਸੀ ਬਾਹਰ, ਤੇ ਮੈਂ ਕਿਹਾ ਮਰਿਆਦਾ ਕੀ ਆ, ਦੇਗ ਬਣਾ, ਦੇਗ ਬਣਾ ਕੇ ਅਰਦਾਸ ਕਰ ਗੁਰੂ ਸਾਹਿਬ ਦੀ, ਸਹਿਜ ਪਾਠ ਸ਼ੁਰੂ ਕਰਨਾ, ਕਿਰਪਾ ਕਰਕੇ ਆਗਿਆ ਬਖਸ਼ੋ। ਤੇ ਹੁਕਮਨਾਮਾ ਜਿਹੜਾ ਹੋਇਆ ਮੈਂ ਕਿਹਾ ਮੈਨੂੰ ਜ਼ਰੂਰ ਦੱਸੀ ਹਨਾ। ਕਹਿੰਦੀ ਠੀਕ ਆ।
ਹੂੰ।
ਤੇ ਉਹਨੇ ਸ਼ੁਰੂ ਕਰਨ ਲਈ ਸਾਰਾ ਕੀਤਾ, ਕਰਕੇ ਅਰਦਾਸ ਕੀਤੀ, ਹੁਕਮਨਾਮਾ ਲਿਆ। ਤਾਂ ਹੁਕਮਨਾਮਾ ਲੈ ਕੇ ਮੈਨੂੰ ਫੋਨ ਕੀਤਾ, ਮੈਂ ਕਿਹਾ ਕੀ ਕਹਿੰਦੇ ਗੁਰੂ ਸਾਹਿਬ? ਕਹਿੰਦੀ ਗੁਰੂ ਸਾਹਿਬ ਤਾਂ ਡਾਂਗ ਚੱਕੀ ਬੈਠੇ ਆ। ਮੈਂ ਕਿਹਾ ਕੀ ਹੋਇਆ? ਕਹਿੰਦੀ ਕਹਿੰਦੀ ਮੈਂ ਕਿਹਾ ਹੁਕਮਨਾਮਾ ਕਿਹੜਾ ਆਇਆ? ਹੁਕਮਨਾਮਾ ਆਇਆ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਵਲ ਭਿਅੰਗਮ ਸਾਧੇ, ਪੰਜ ਜਨਾਂ ਸੋ ਸੰਗ ਨਾ ਛੁਟਕਿਓ, ਅੰਧਕ ਅੰਮ੍ਰਿਤ ਬਾਧੇ ਪਿਆਰੇ, ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਲ ਵੇਖਾਂ। ਮੈਂ ਕਿਹਾ ਹਾਂਜੀ ਹੁਣ ਕਰਨਾ ਸਹਿਜ ਪਾਠ?
ਇਹਦਾ ਅਰਥ ਕੀ ਆ?
ਕਹਿੰਦੀ ਪਾਠ, ਕਹਿੰਦੀ ਗੁਰੂ ਸਾਹਿਬ ਕਹਿੰਦੇ ਪਾਠ ਪੜ੍ਹਨ ਦੇ ਨਾਲ ਕੀ ਫਾਇਦਾ ਹਨਾ, ਵੇਦਾਂ ਦੀ ਵਿਚਾਰ ਕਰਨ ਦਾ ਕੀ ਫਾਇਦਾ, ਗੁਰਬਾਣੀ ਦਾ ਪਾਠ ਪੜ੍ਹਨ ਦਾ ਕੀ ਫਾਇਦਾ, ਜੇ ਪੰਜਾਂ ਵਿਕਾਰਾਂ ਤੋਂ ਛੁਟਕਾਰਾ ਨਹੀਂ ਹੋਇਆ।
ਅਰਥ ਵੀ ਦੱਸ ਦਿਓ ਸ਼ਾਰਟ।
ਉਹ ਪਿਆਰੇ ਇੱਦਾਂ ਰੱਬ ਦਾ ਮਿਲਾਪ ਨਹੀਂ ਹੋਣਾ।
ਬਿਲਕੁਲ।
ਕਿਉਂ? ਕਹਿੰਦੀ ਗੁਰੂ ਸਾਹਿਬ ਨੇ ਆਪਾਂ ਨੂੰ ਸਹਿਜ ਪਾਠ ਤੋਂ ਵੀ ਰੋਕਤਾ। ਮੈਂ ਕਿਹਾ ਗੁਰੂ ਸਾਹਿਬ ਨੇ ਆਪਾਂ ਨੂੰ ਗੱਲ ਕਿਹੜੀ ਸਮਝਾਈ ਹੈ ਨਾ, ਉੱਥੇ ਤੱਕ ਆਪਾਂ ਉਹ ਨਹੀਂ ਕੰਮ ਕਰ ਰਹੇ, ਆਪਾਂ ਮੁੜ ਕੇ ਫਿਰ ਉਹੀ ਜਿੱਥੋਂ ਨਿਕਲੇ ਆ ਉੱਥੇ ਉੱਥੇ ਜਾਣ ਵਾਲਾ ਕੰਮ ਕਰ ਰਹੇ ਆ ਹਨਾ।
ਹੂੰ।
ਤੇ ਚਲੋ ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਤੂੰ ਇੱਦਾਂ ਕਰ, ਹੋਰ ਜ਼ਿਆਦਾ ਸਹਿਜ ਨਾ ਪੜ੍ਹੀ, ਕੋਈ ਗੱਲ ਨਹੀਂ ਹਨਾ, ਫਿਰ ਰੋਜ਼ ਦਾ ਭਾਵੇਂ ਤੂੰ ਇੱਕ ਦੋ ਸ਼ਬਦ ਪੜ੍ਹ। ਤੇ ਹੁਣ ਸਾਨੂੰ ਜੀ ਬਾਰ੍ਹਵਾਂ ਸਾਲ ਆ, ਅਸੀਂ ਤਿੰਨ ਸੌ ਅੰਗ ਤੱਕ ਪੜ੍ਹਿਆ ਦੋਨਾਂ ਨੇ ਹਾਲੇ ਬਾਰਾਂ ਸਾਲਾਂ 'ਚ,
ਹਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਿਰਫ ਤਿੰਨ ਸੌ ਅੰਗ। ਅੱਛਾ ਫੇਰ ਕੀ ਹੋਇਆ, ਦੋ ਹਜ਼ਾਰ ਪੰਦਰਾਂ ਵਿੱਚ ਅਸੀਂ ਘਰ ਇੱਥੇ ਚੇਂਜ ਕੀਤਾ, ਨਵੇਂ ਘਰ 'ਚ ਗਏ ਹਨਾ। ਤੇ ਉੱਥੇ ਜਾ ਕੇ ਦੁਬਾਰਾ ਅਹ ਸਿੰਘਣੀ ਕਹਿੰਦੀ ਕਿੰਨਾ ਚਿਰ ਹੋ ਗਿਆ ਘਰ, ਅਸੀਂ ਛੇ ਮਹੀਨੇ ਘਰ ਤੋਂ ਘਰ ਤੋਂ ਜਿੱਦਾਂ ਹੋਰ ਘਰ 'ਚ ਰਹੇ, ਆਪਣੇ ਘਰ 'ਚ ਨਹੀਂ ਰਹੇ ਤੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਸੀਗਾ। ਮੁੜ ਕੇ ਫੇਰ ਘਰੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ, ਫੇਰ ਹੁਕਮਨਾਮਾ ਲਿਆ ਗੁਰੂ ਸਾਹਿਬ ਨੂੰ, ਫੇਰ ਆਗਿਆ ਲਈ ਸਿੰਘਣੀ ਦੇ, ਉਹੀ ਹੁਕਮਨਾਮਾ ਫੇਰ ਪਾਠ ਪੜ੍ਹਿਓ ਔਰ ਵੇਦ ਵਿਚਾਰਿਓ।
ਵਾਹ।
ਮੈਂ ਕਿਹਾ ਕਰ ਗੱਲ ਕਿੱਦਾਂ, ਮੈਂ ਕਿਹਾ ਦੇਖਿਆ ਨਾ ਲਾਈਵ ਗੁਰੂ ਬੋਲਦਾ। ਤੇ ਇਸ ਕਰਕੇ ਹੁਣ ਜਿਹੜੇ ਅਖੰਡ ਪਾਠ ਕਰ ਰਹੇ ਆ, ਅਠਤਾਲੀ ਘੰਟੇ ਵਿੱਚ ਹੱਲਾ ਲੱਲਾ ਮਚਾਈ ਪਈ ਆ, ਹਾਏ ਮੇਰੀ ਭੂਆ, ਹਾਏ ਮੇਰੀ ਮਾਸੀ, ਹਾਏ ਮੇਰਾ ਫੁੱਫੜ ਆ ਗਿਆ, ਇਹਨੂੰ ਪਕੌੜੇ ਦਿਓ, ਉਹਨੂੰ ਚਾਹ ਦਿਓ, ਤਾਂ ਗੁਰੂ ਖੁਸ਼ ਹੋਊਗਾ ਉਹਦੇ ਤੇ ਹਨਾ।
ਉਹ ਸਾਡੀ ਤਾਂ ਸਾਡੀ ਤਾਂ ਟੈਨਸ਼ਨ ਸਾਰੀ ਪ੍ਰਾਹੁਣਿਆਂ ਵਿੱਚ ਹੈ, ਗੁਰੂ ਸਾਹਿਬ ਦੀ ਟੈਨਸ਼ਨ, ਗੁਰੂ ਸਾਹਿਬ ਵੱਲ ਤਾਂ ਸਾਡਾ ਧਿਆਨ ਹੀ ਹੈ ਨੀਗਾ।
ਹੂੰ
ਰੱਬ ਸਾਡੇ ਘਰੇ ਆਇਆ ਬੈਠਾ, ਅਸੀਂ ਪ੍ਰਾਹੁਣਿਆਂ ਦੇ ਪਕੌੜੇ ਚੱਕੀ ਫਿਰਦੇ ਹਾਂ ਮਗਰ, ਤੇ ਰੱਬ ਸਾਡੇ ਤੇ ਕਿੱਦਾਂ ਖੁਸ਼ ਹੋਊਗਾ, ਹਨਾ?
ਹੂੰ
ਹੁਣ ਜਦੋਂ ਜਦੋਂ ਗੁਰੂ ਸਾਹਿਬ ਘਰੇ ਆਉਂਦੇ ਆ, ਜਦੋਂ ਜਿਹਨੂੰ ਗੁਰੂ ਸਾਹਿਬ ਅੰਦਰੋਂ ਦਰਸ਼ਨ ਦਿੰਦੇ ਆ ਤਾਂ ਬੋਲਦਾ ਨਹੀਂ, ਉਹ ਤਾਂ ਅੰਦਰ ਵੜ ਜਾਂਦਾ, ਉਹ ਤਾਂ ਕਹਿੰਦਾ ਮੈਨੂੰ ਵਾਹਿਗੁਰੂ, ਮੈਨੂੰ ਰੱਬ ਮਿਲ ਗਿਆ।
ਬਿਲਕੁਲ।
ਤੇ ਸਾਡੇ ਘਰੇ ਪੈਂਤੀ ਮਹਾਂਪੁਰਖ, ਖੁਦ ਅਕਾਲ ਪੁਰਖ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਉਹ ਆਇਆ ਬੈਠਾ ਪ੍ਰਕਾਸ਼ਮਾਨ ਹੈ, ਸਾਨੂੰ ਰੱਬ ਦੇ ਮਿਲਣ ਦੀਆਂ ਗੱਲਾਂ ਦੱਸ ਰਿਹਾ, ਰੱਬ ਕਿੱਦਾਂ ਮਿਲਣਾ ਆ, ਕਿਹੜੇ ਕੰਮ ਕਰਨੇ, ਕਿਹੜੇ ਨਹੀਂ ਕਰਨੇ, ਔਰ ਜਿਹੜੇ ਨਹੀਂ ਕਰਨੇ ਆਪਾਂ ਉਹ ਵੀ ਕਰੀ ਜਾਂਦੇ, ਗੁਰੂ ਸਾਹਿਬ ਨਾਲ ਹੀ ਕਰੀ ਜਾਂਦੇ ਹਾਂ। ਗੁਰੂ ਸਾਹਿਬ ਕਹਿੰਦੇ ਪਾਠ ਪੜ੍ਹਨਾ ਰੱਬ ਨਹੀਂ ਮਿਲਣਾ, ਅਸੀਂ ਫੇਰ ਪਾਠ ਪੜ੍ਹੀ ਜਾਂਦੇ ਹਾਂ। ਗੁਰੂ ਸਾਹਿਬ ਕਹਿੰਦੇ ਆ ਇਹ ਰੱਟੇ ਲਾਉਣ ਨਾਲ ਰੱਬ ਨਹੀਂ ਮਿਲਣਾ, ਅਸੀਂ ਫੇਰ ਰੱਟੇ ਲਾਈ ਜਾਂਦੇ ਹਾਂ। ਸੋ ਇਸ ਕਰਕੇ ਹਾਂਜੀ ਆਪਾਂ ਇਹਦੀ ਹੈ ਨਾ ਥੋੜ੍ਹੀ ਆਡੀਓ ਬਣਾ ਕੇ ਹੋਰ ਨਾ ਹੋਰ ਡਿਟੇਲ ਦੇ ਵਿੱਚ ਇਤਿਹਾਸ ਪੱਖ ਕੱਢ ਕੇ ਕਿੱਥੋਂ ਸ਼ੁਰੂ ਹੋਇਆ, ਕਿੱਦਾਂ ਹੋਇਆ, ਉਹ ਕਰਾਂਗੇ ਸਾਂਝੀ ਸੰਗਤਾਂ ਨਾਲ। ਠੀਕ ਹੈ ਜੀ।
ਬਸ ਇਹਦਾ ਇਹਦਾ ਮੇਰੇ ਹਿਸਾਬ ਨਾਲ ਆਪ ਜੀ ਨਾ ਰੋਜ਼ ਦਾ ਹੀ ਥੋੜਾ ਟਾਈਮ ਇਸ ਚੀਜ਼ ਵਾਸਤੇ ਰੱਖੋ, ਰੋਜ਼ ਮਤਲਬ ਨਵੀਂ ਚੀਜ਼ ਕੁਛ ਵੀ ਜੋ ਇਹਦੇ ਬਾਰੇ ਮਿਲਦੀ ਆ ਤੇ ਮਤਲਬ ਸਾਰੀ ਸੰਗਤ 'ਚ ਸ਼ੇਅਰ ਕਰੋ ਤਾਂ ਕਿ ਸੰਗਤ ਨੂੰ ਇਸ ਚੀਜ਼ ਦਾ ਪਤਾ ਲੱਗ ਸਕੇ ਔਰ ਸੰਗਤ ਗਾਂਹ ਆਪਣੇ ਮਿਲਣ ਜੁਲਣ ਵਾਲਿਆਂ ਨੂੰ ਜਿਹੜੇ ਹੈਗੇ ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਮਤਲਬ ਤਰੀਕੇ ਨਾਲ ਦੱਸ ਸਕੇ, ਤਾਂ ਕਿ ਉੱਥੇ ਜਾ ਕੇ ਉਹਨੂੰ ਨਾ ਕੋਈ ਚੁੱਪ ਕਰਨਾ ਪੈ ਜਾਵੇ, ਅਗਲੇ ਨੂੰ ਚੁੱਪ ਕਰਾ ਸਕੇ, ਦੱਸ ਸਕੇ ਸੱਚਾਈ ਕੀ ਹੈ। ਬੇਨਤੀ ਪ੍ਰਵਾਨ ਕਰਿਓ ਜੀ।
ਹਾਂਜੀ ਵਾਹਿਗੁਰੂ, ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।